ਜੀਵ ਤੇ ਈਸ਼ਵਰ ਦਾ ਹੀ ਅੰਤਰ ਹੁੰਦਾ ਹੈ। ਜੀਵ ਜਿਹੜਾ ਮਾਇਆ ਦੇ ਅਧੀਨ ਹੈ, ਪਰੰਤੂ ਈਸ਼ਵਰ ਹੈ ਜਿਹੜੀ ਮਾਇਆ ਈਸ਼ਵਰ ਦੇ ਅਧੀਨ ਹੈ। ਤੇ ਈਸ਼ਵਰ ਗੁਰੂ ਈਸ਼ਵਰ ਦਾ ਰੂਪ ਹੈ, ਪਰਮਾਤਮਾ ਦਾ ਰੂਪ ਹੈ, ਕਿਉਂਕਿ ਉਹ ਸਰਵ ਕਲਾ ਸਮਰੱਥ ਹੈ, ਸਰਵ ਸ਼ਕਤੀਮਾਨ ਹੈ, ਕੁਝ ਵੀ ਕਰ ਸਕਦਾ ਹੈ। ਜੀਵ ਜੋ ਹੈ ਇਹ ਪਤੰਤਰ ਹੈ, ਇਸ ਵਿਸ਼ੇ ਦੇ ਉੱਤੇ ਸੁਤੰਤਰ ਨਹੀਂ ਹੈ। ਇਹਦੀ ਕੋਈ ਸਮਰੱਥਾ ਹੈ, ਇਹਦੀ ਇੱਕ ਰੇਖਾ ਹੈ ਤੇ ਪਰੰਤੂ ਜੋ ਗੁਰੂ ਹੈ ਉਹ ਪਰਮਾਤਮਾ ਦਾ ਰੂਪ ਹੈ। ਗੁਰੂ, ਪਰਮਾਤਮਾ, ਈਸ਼ਵਰ ਇਹ ਜਿਹੜੇ ਹਨ ਸਰਵ ਕਲਾ ਸਮਰੱਥ ਨੇ, ਕੁਛ ਵੀ ਕਰ ਸਕਦੇ ਨੇ। ਇਹਨਾਂ ਦੇ ਉੱਤੇ ਜੋ ਵੀ ਕੁਦਰਤ ਦਾ ਨਿਯਮ ਹੈ ਕੋਈ ਲਾਗੂ ਨਹੀਂ ਹੁੰਦਾ। ਉਹ ਸਰਵ ਕਲਾ ਸਮਰੱਥ ਹੈ, ਸਰਵ ਸ਼ਕਤੀਮਾਨ ਹੈ। ਜੋ ਜੀਵ ਹੈ ਉਹ ਪਤੰਤਰ ਹੈ, ਈਸ਼ਵਰ ਹੈ ਉਹ ਸੁਤੰਤਰ ਹੈ, ਸਰਵ ਸ਼ਕਤੀਮਾਨ ਹੈ, ਕੁਛ ਵੀ ਕਰ ਸਕਦਾ। ਸਾਰੀਆਂ ਬ੍ਰਹਿਮੰਡ ਦੀਆਂ ਸ਼ਕਤੀਆਂ ਉਹਦੇ ਅਧੀਨ ਨੇ, ਗੁਰੂ ਦੇ ਅਧੀਨ ਨੇ, ਪਰਮਾਤਮਾ ਦੇ ਅਧੀਨ ਨੇ, ਈਸ਼ਵਰ ਦੇ ਅਧੀਨ ਨੇ। ਪਰੰਤੂ ਜੀਵ ਜਿਹੜਾ ਇਹਦੀ ਇੱਕ ਲਿਮਟ ਹੈ, ਕਰਮ ਕਰ ਸਕਦਾ ਤੇ ਪਰੰਤੂ ਸਰਵ ਸ਼ਕਤੀਮਾਨ ਨਹੀਂ ਹੈ। ਈਸ਼ਵਰ ਹੈ ਜੋ ਸਰਵ ਸ਼ਕਤੀਮਾਨ ਹੈ। ਮਾਇਆ ਜੋ ਹੈ ਉਹ ਈਸ਼ਵਰ ਦੇ ਅਧੀਨ ਹੈ, ਪਰੰਤੂ ਜੋ ਜੀਵ ਹੈ ਇਹ ਮਾਇਆ ਦੇ ਅਧੀਨ ਹੈ। ਇਸ ਕਰਕੇ ਇਹਨਾਂ ਦੇ ਵਿੱਚ ਇਹੀ ਅੰਤਰ ਹੈ। ਤੇ ਰਜਗੁਣ, ਤਮਗੁਣ, ਸਤਗੁਣ ਦੇ ਵਿੱਚ ਹੈ ਜੋ ਜੀਵ ਹੈ, ਪਰੰਤੂ ਈਸ਼ਵਰ ਜੋ ਹੈ ਰਜਗੁਣ, ਤਮਗੁਣ, ਸਤਗੁਣ, ਮਾਇਆ ਤੋਂ ਭਿੰਨ ਹੈ, ਅਸੰਗ ਹੈ, ਨਿਰਲੇਪ ਹੈ, ਉੱਪਰ ਹੈ, ਉੱਚਾ ਹੈ, ਮਾਇਆ ਉਸ ਦੇ ਅਧੀਨ। ਇਹੀ ਅੰਤਰ।